vancouver ਦੀ ਹਾਊਸਿੰਗ ਮਾਰਕੀਟ ਦੇ ਵਿੱਚ ਹਾਲ ਹੀ ਦੇ ਮਹੀਨਿਆਂ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਦੇ ਨਾਲ ਘਰਾਂ ਦੀ ਵਿਕਰੀ 2000 ਤੋਂ ਬਾਅਦ ਸਭ ਤੋਂ ਨੀਵੇਂ ਪੱਧਰ ਤੇ ਪਹੁੰਚ ਗਈ ਹੈ। ਇਸ ਦਾ ਕਾਰਨ ਘਰਾਂ ਦੀਆਂ ਕੀਮਤਾਂ ਵਿੱਚ ਲਗਾਤਾਰ ਆ ਰਹੀ ਗਿਰਾਵਟ, ਜਿਸ ਦਾ ਅਸਰ ਘਰ ਵੇਚਣ ਵਾਲੇ ਲੋਕਾਂ ਤੇ ਪੈ ਰਿਹਾ ਹੈ। ਅਜਿਹੇ ਹਾਲਾਤਾਂ ਵਿੱਚ ਲੋਕ ਘੱਟ ਕੀਮਤਾਂ ਤੇ ਘਰ ਵੇਚਣ ਨੂੰ ਤਿਆਰ ਨਹੀਂ, ਉਹ ਪੁਰਾਣੀਆਂ ਕੀਮਤ ਦਰਾਂ ਤੇ ਹੀ ਆਸਾਂ ਲਗਾ ਕੇ ਬੈਠੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Vancouver ਦੇ ਰੀਅਲ ਏਸਟੇਟ ਏਜੰਟਾਂ ਦੇ ਮੁਤਾਬਿਕ ਖਰੀਦਦਾਰਾਂ ਤੇ ਮਕਾਨ ਵੇਚਣ ਵਾਲਿਆਂ ਦੀਆਂ ਉਮੀਦਾਂ ਇੰਨੀਆਂ ਵੱਧ ਗਈਆਂ ਨੇ ਕਿ ਉਹ ਆਪਸ ਦੇ ਵਿੱਚ ਵੀ ਮੇਲ ਨਹੀਂ ਖਾਂਦੀਆਂ। ਜਿੱਥੇ ਪਹਿਲਾਂ ਕੁਝ ਹਫ਼ਤਿਆਂ ਦੇ ਵਿੱਚ ਹੀ ਵੱਧ ਕੀਮਤ ਤੇ ਘਰ ਵਿਕ ਜਾਂਦੇ ਸਨ, ਹੁਣ ਇੱਕ ਸੌਦਾ ਪੱਕਾ ਕਰਨ ਵਿੱਚ ਮਹੀਨਿਆਂ ਦਾ ਸਮਾਂ ਅਤੇ ਪੈਸਾ ਦੋਵੇਂ ਖਰਚ ਹੋ ਰਹੇ ਨੇ। ਮਾਹਰਾਂ ਦੇ ਮੁਤਾਬਿਕ ਰੀਅਲ ਏਸਟੇਟ ਏਜੰਟ ਨੂੰ ਇੱਕ ਘਰ ਵੇਚਣ ਤੋਂ ਪਹਿਲਾਂ ਸੂਚੀਬੱਧ ਕਰਨਾ ਪੈਂਦਾ ਹੈ, ਜਿਸ ਦੇ ਵਿੱਚ ਕਰੀਬ $2000 ਦਾ ਖਰਚਾ ਆਉਂਦਾ ਹੈ ਤੇ ਕਈ ਦਿਨਾਂ ਦੀ ਮਿਹਨਤ ਵੀ ਲੱਗਦੀ ਹੈ, ਜਿਸ ਦੇ ਵਿੱਚ ਮਾਰਕੀਟਿੰਗ, ਫੋਟੋਗ੍ਰਾਫੀ ਤੇ ਰਿਪੋਰਟਸ ਤਿਆਰ ਕਰਨਾ ਸ਼ਾਮਿਲ ਹੁੰਦੇ ਨੇ। ਗ੍ਰੇਟਰ vancouver ਰੀਅਲਟਰ ਦੀ ਰਿਪੋਰਟ ਦੇ ਮੁਤਾਬਿਕ ਅਪ੍ਰੈਲ 2025 ਵਿੱਚ ਮੈਟਰੋ vancouver ਦੇ ਵਿੱਚ ਰਿਹਾਇਸ਼ਾਂ ਦੀ ਵਿਕਰੀ 2163 ਹੋਈ, ਜੋ ਅਪ੍ਰੈਲ 2024 ਦੇ ਵਿੱਚ 2831 ਦੇ ਮੁਕਾਬਲੇ 23.6% ਘੱਟ ਸੀ। ਰੀਅਲ ਏਸਟੇਟ ਕਾਰੋਬਾਰ ਦੇ ਨਾਲ ਜੁੜੇ ਮਾਹਰ ਦੱਸਦੇ ਨੇ ਕਿ ਕਈ ਪ੍ਰਾਪਰਟੀ ਵੇਚਣ ਵਾਲੇ ਵਿਕਰੇਤਾ ਅਜੇ ਵੀ ਪਿਛਲੇ ਸਾਲ ਦੀਆਂ ਕੀਮਤਾਂ ਤੇ ਪ੍ਰਾਪਰਟੀ ਵੇਚਣਾ ਚਾਹੁੰਦੇ ਨੇ, ਜੋ ਕਿ ਸੰਭਵ ਨਹੀਂ। ਮਾਹਰਾਂ ਦੇ ਮੁਤਾਬਿਕ ਆਮ ਤੌਰ ਤੇ ਕੀਮਤਾਂ ਵਿੱਚ ਕਮੀ ਹਜ਼ਾਰਾਂ ਡਾਲਰਾਂ ਤੱਕ ਆਉਂਦੀ ਹੈ, ਪਰ ਇਸ ਵਾਰ 1 ਲੱਖ ਡਾਲਰ, 1.5 ਲੱਖ ਡਾਲਰਸ ਜਾਂ ਫਿਰ 2 ਲੱਖ ਡਾਲਰ ਤੱਕ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਇਸ ਸਮੇਂ ਮੈਟਰੋ vancouver ਦੇ ਵਿੱਚ ਸਾਰੀਆਂ ਰਿਹਾਇਸ਼ੀ ਜਾਇਦਾਦਾਂ ਦੀ ਕੀਮਤ $11,84,600 ਹੈ, ਜੋ ਪਿਛਲੇ ਸਾਲ ਦੇ ਮੁਤਾਬਿਕ 1.8% ਘੱਟ ਹੈ। ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਜੇਕਰ ਆਰਥਿਕ ਸਥਿਤੀਆਂ ਨਹੀਂ ਸੁਧਰਦੀਆਂ ਤਾਂ ਮੰਗ ਵਿੱਚ ਵਾਧਾ ਹੋ ਸਕਦਾ ਹੈ, ਪਰ ਫਿਲਹਾਲ ਵਿਕਰੇਤਾਵਾਂ ਨੂੰ ਮੌਜੂਦਾ ਹਾਲਾਤ ਸਮਝਣ ਦੀ ਜ਼ਰੂਰਤ ਹੈ।